ਮੇਰਾ ਨਾਮ ਸੋਨੂ ਹੈ ਜੀ। ਤੇ ਘਰ 'ਚ ਅਸੀਂ ਚਾਰ, ਮਤਲਬ ਚਾਰ ਜਣੇ ਹੈ, ਬੇਟਾ, ਬੇਟੀ। ਤੇ ਬੇਟੀ ਮੇਰੀ ਬਖਸ਼ੀ ਸਕੂਲ ਪੜ੍ਹਦੀ ਹੈ ਜੀ ਪਟਿਆਲੇ 'ਚ। ਬੱਚੇ ਦੀ ਫੀਸ ਭਰਨੀ ਬੜੀ ਔਖੀ ਹੁੰਦੀ ਜੀ, ਕਿਉਂਕਿ ਮੈਨੂੰ ਸ਼ੂਗਰ ਵੀ ਹੈ ਜੀ। ਕੰਮ ਕਾਰ ਤੋਂ ਬਹੁਤ ਦਿੱਕਤ ਆਉਂਦੀ ਹੈ ਤੇ ਆਪਣਾ ਪੜ੍ਹਾਈ ਬੱਚੇ ਦੀ ਮਤਲਬ ਪੜ੍ਹ ਨਹੀਂ ਸਕਦਾ ਮੈਂ। ਮਹਿੰਗਾਈ ਇੰਨੀ ਹੋਈ ਵੀ ਹੈ ਔਰ ਤਨਖਾਹ ਆਪਣੀ ਉਨੀ ਹੈ ਚੱਲ ਰਹੀ ਹੈ ਜੀ, 10 ਤੋਂ 11 ਹਜ਼ਾਰ ਰੁਪਏ ਚੱਲਦੀ ਤਨਖਾਹ ਜੀ। ਤਨਖਾਹ ਮਤਲਬ ਵੱਧਦੀ ਨਹੀਂ ਤੇ ਫਿਰ ਹੁਣ ਕੀ ਕਰੀਏ, ਮਜਬੂਰੀ ਕੰਮ ਕਰਨਾ ਪੈਂਦਾ ਜੀ, ਬੱਚੇ ਪਾਲਣੇ, ਪਰਿਵਾਰ ਚਲਾਉਣਾ। ਮੈਂ ਕਿਹਾ, ਮੈਡਮ, ਮੈਂ ਬੱਚੇ ਦੀ ਫੀਸ ਨਹੀਂ ਭਰ ਸਕਦਾ ਜੀ ਆਪਣੇ ਦੀ, ਬੇਟੀ ਦੀ, ਤੇ ਮੈਨੂੰ ਬਹੁਤ ਦਿੱਕਤ ਆ ਰਹੀ ਹੈ। ਤੇ ਕਹਿੰਦੇ ਉਹਨਾਂ ਨੂੰ ਨਾ ਖਾਲਸਾ ਵਾਲੇ ਨਾ ਮਦਦ ਕਰਦੇ ਹੈ, ਤੇ ਜਿਹੜੇ ਬੱਚੇ ਮਤਲਬ ਪੜ੍ਹਾਈ 'ਚ ਅੱਛੇ ਹੈ। ਤੇ ਫਿਰ ਮੈਂ ਉਹਨਾਂ ਨਾਲ ਗੱਲ ਕੀਤੀ ਜੀ, ਮੋਬਾਈਲ ਨੰਬਰ ਲੈ ਕੇ। ਮੈਂ ਮਤਲਬ 3 ਸਾਲ ਹੋ ਗਏ, 3 ਸਾਲ ਹੋ ਲਿਆ ਜੀ, ਮਤਲਬ ਫਿਰ ਬੱਚੇ ਦੀ ਫੀਸ ਭਰਦੇ ਹਾਂ ਜੀ। ਤੇ ਮੈਨੂੰ ਬਹੁਤ ਸਹਾਰਾ ਹੈ ਵੀ ਐਵੇਂ ਮੇਰੇ ਬੱਚੇ ਦੀ ਫੀਸ ਭਰਦੀ ਰਹੇ ਤੇ ਮੈਂ ਆਪਣੇ ਬੱਚੇ ਨੂੰ ਪੜ੍ਹਨ ਜੋਗੀ ਲਾਇਕ ਹੋ ਜਾਏਗਾ ਮੇਰਾ ਬੱਚਾ, ਕਿਉਂਕਿ ਮੈਂ ਤਾਂ ਪੜ੍ਹਿਆ ਨਹੀਂ ਜੀ। ਮਤਲਬ ਮੇਰੇ ਮੰਮੀ ਡੈਥ ਹੋ ਗਈ ਸੀ ਜੀ, ਫਾਦਰ ਮੇਰੇ ਖਾਣ ਪੀਣ ਲੱਗ ਗਏ ਸੀ ਜੀ ਟੈਨਸ਼ਨ ਚੱਕਰਾਂ 'ਚ, ਤੇ ਮੈਂ ਪੜ੍ਹ ਨਹੀਂ ਪਾਇਆ ਜੀ। ਮੈਂ ਕਹਿੰਦਾ ਮੇਰੀ ਕੋਸ਼ਿਸ਼ ਮੇਰਾ ਬੱਚਾ ਪੜ੍ਹ ਜਾਵੇ ਤਾਂ ਮੈਨੂੰ ਸਹਾਰਾ ਬਣ ਜਾਏਗਾ ਜੀ ਮੇਰੇ ਬੱਚੇ ਦਾ। ਪੜ੍ਹਾਈ ਮੇਰੇ ਬੱਚੇ ਦੀ ਮਤਲਬ ਫੀਸ ਮਤਲਬ ਹਰ ਮਹੀਨੇ ਮਤਲਬ ਦੇ ਦਿੰਦੇ ਆ ਜਾਂ 6 ਮਹੀਨੇ ਇਕੱਠੇ ਦੇ ਦਿੰਦੇ ਆ, ਠੀਕ ਹੈ ਨਾ ਜੀ। ਜਿਵੇਂ ਫੀਸ ਪਾਉਂਦੇ ਅਸੀਂ ਤੇ ਕੋਈ ਦਿੱਕਤ ਨਹੀਂ ਆਉਂਦੀ ਜੀ ਕਿਸੇ ਕਿਸਮ ਦੀ ਵੀ। ਮਤਲਬ ਇਹ ਹੈ ਵੀ ਮੇਰੇ ਬੱਚੇ ਦੀ, ਮੇਰੀ ਬੇਟੀ ਦੀ ਮਦਦ ਹੁੰਦੀ ਰਹੇ ਤਾਂ ਮੈਨੂੰ ਬਸ ਇਹੀ ਸਹਾਰਾ ਹੈ ਜੀ ਬਸ। ਉਹਨਾਂ ਨੂੰ ਬਸ ਇਹ ਵੀ ਧੰਨਵਾਦ ਵੀ ਐਵੇਂ ਹੀ ਮਤਲਬ ਗਰੀਬ ਬੰਦੇ ਦੀ ਮਦਦ ਕਰੀ ਜਾਣ ਤੇ ਬਹੁਤ ਸਹਾਰਾ ਹੋਏਗਾ ਸਾਡੇ ਵਰਗੇ ਬੰਦੇ। ਕੋਈ ਵੀ ਬੰਦਾ ਮਤਲਬ ਮਦਦ ਲੈਂਦਾ ਹੈ, ਮਜਬੂਰੀ ਨੂੰ ਲੈਂਦਾ ਜੀ, ਠੀਕ ਹੈ ਨਾ ਜੀ। ਤੁਸੀਂ ਦਿੰਦੇ ਹੋ, ਤੁਹਾਡੀ ਮਿਹਰਬਾਨੀ, ਪਰਮਾਤਮਾ ਤੁਹਾਨੂੰ ਹੋਰ ਦੇਵੇ, ਐਵੇਂ ਗਰੀਬ ਬੰਦੇ ਦੀ ਮਦਦ ਹੁੰਦੀ ਰਹੇ।